ਚੌਦਾਂ ਨਵੰਬਰ ਦਾ ਦਿਨ ਹੈ ਔਰ ਅੱਜ ਸਕੂਲਾਂ ਦੇ ਵਿੱਚ ਬੱਚਿਆਂ ਦੇ ਨਾਲ ਚਿਲਡਰਨਸ ਡੇ ਜਿਹੜਾ ਹੈ, ਉਸ ਨੂੰ ਸੈਲੀਬ੍ਰੇਟ ਕੀਤਾ ਜਾ ਰਿਹਾ ਹੈ। ਅਸੀਂ ਡੇਰਾਬੱਸੀ ਦੇ ਵਿੱਚ ਮੌਜੂਦ ਹਾਂ, ਹਲਕਾ ਦੇ ਵਿਧਾਇਕ ਇੱਥੇ ਮੌਜੂਦ ਹੈ ਔਰ ਬੱਚਿਆਂ ਨਾਲ ਇਸ ਦਿਨ ਨੂੰ ਸੈਲੀਬ੍ਰੇਟ ਕਰ ਰਹੇ ਹਾਂ। ਅੱਜ ਖੁਦ ਵੀ ਭੰਗੜੇ ਪੈ ਰਹੇ ਹਾਂ ਐਮਐਲਏ ਸਾਹਿਬ।
ਦੇਖੋ ਜੀ, ਜਿੱਥੇ ਅੱਜ ਅ, ਚਾਚੇ ਨਹਿਰੂ ਕਰਕੇ ਅਸੀਂ ਬਾਲ ਦਿਵਸ ਮਨਾ ਰਹੇ ਹਾਂ, ਉੱਥੇ ਮੇਰੇ ਲਈ ਤਾਂ ਹੋਰ ਵੀ ਵੱਡੀ ਖੁਸ਼ੀ ਦੀ ਗੱਲ ਹੈ ਕਿ ਮੇਰੀ punjab ਸਰਕਾਰ 'ਚ ਇੱਕ ਸਾਡਾ ਐਮਐਲਏ ਸਾਥੀ ਤਰਨਤਾਰਨ ਤੋਂ ਚੁਣ ਕੇ ਆ ਰਿਹਾ। ਮੇਰੇ ਲਈ ਤਾਂ ਡਬਲ ਖੁਸ਼ੀ ਦੀ ਗੱਲ ਹੈ। ਇੱਕ ਪਾਸੇ ਜਿੱਥੇ ਬਾਲ ਦਿਵਸ ਤੇ ਮੈਂ ਆਪਣੇ ਪ੍ਰਿੰਸੀਪਲ ਸਾਹਿਬ ਨੂੰ ਤੇ ਸਟਾਫ ਨੂੰ ਵਧਾਈ ਦਿੰਦਾ, ਬੱਚਿਆਂ ਨੂੰ ਵਧਾਈ ਦਿੰਦਾ, ਉੱਥੇ ਨਗਰ ਡੇਰਾਬੱਸੀ ਹਲਕੇ ਦੇ ਵਾਸੀਆਂ ਨੂੰ ਔਰ ਸਾਰੇ punjab ਦੇ ਨਿਵਾਸੀਆਂ ਨੂੰ ਆਪਣੇ ਵੱਲੋਂ ਇੱਕ ਕੁਇੰਟਲ ਵਧਾਈਆਂ ਦਿੰਦਾ ਕਿ ਤੁਹਾਡੀ ਕਿਰਪਾ ਨਾਲ ਬਹੁਤ ਵੱਡੇ ਮਾਰਜਨ ਨਾਲ ਜਿਹੜੇ ਅਖੌ- ਅਖੌਤੀ ਲੋਕ ਸੀਗੇ, ਜਿਹੜੀ ਮਰਜ਼ੀ ਪਾਰਟੀ ਸੀਗੇ, ਗੋਡਿਆਂ ਪਰਨੇ ਕਰਕੇ ਐਤਕੀ ਟੇਢੇ ਕਰਕੇ ਥੱਲੇ ਪਾਤੇ। punjab ਦੇ ਲੋਕਾਂ ਨੂੰ ਸਲਾਮ ਕਰਦਾ।
ਐਮਐਲਏ ਸਾਹਿਬ, ਕਹਿੰਦੇ ਇਸ ਸਕੂਲ ਦੇ ਨਾਲ ਨਾਤਾ ਹੈਗਾ ਤੁਹਾਡਾ, ਪੁਰਾਣਾ ਰਿਸ਼ਤਾ ਹੈਗਾ ਇਸ ਸਕੂਲ ਦੇ ਨਾਲ।
ਛੋਟੇ ਵੀਰਾ, ਹਰੀਆਂ ਕਲੀਆਂ ਹਰੇ ਦਰਖਤ, ਇਹਨਾਂ ਥੱਲੇ ਮੈਂ ਬਚਪਨ 'ਚ ਇਸੇ ਸਕੂਲ 'ਚ ਦਸਵੀਂ ਤੱਕ ਪੜ੍ਹਿਆ। ਪਰਾਗਪੁਰ ਪੰਜਵੀਂ ਕੀਤੀ ਤੇ ਦਸਵੀਂ ਕੀਤੀ ਆ, ਨਾਲ ਹੀ ਕਾਲਜ ਹੈ ਜਿੱਥੇ ਬਾਅਦ ਮੈਂ ਗ੍ਰੈਜੂਏਸ਼ਨ ਕੀਤੀ ਆ। ਔਰ ਮੈਨੂੰ ਇਸ ਗੱਲ ਦੀ ਖੁਸ਼ੀ ਹੈ, punjab 'ਚ ਵਿਧਾਨ ਸਭਾ ਜਦੋਂ ਮੈਂ ਗਿਆ, punjab ਦਾ ਮੈਂ ਪਹਿਲਾ ਐਮਐਲਏ ਸੀ ਉੱਥੇ ਕਾਲਜ 'ਚ ਬੀਏ ਕਰਕੇ ਡਿਗਰੀ ਵੰਡਣ ਗਿਆ। ਇਸ ਕਰਕੇ ਬੱਚੇ ਜਿਨ੍ਹਾਂ ਦੇ ਨਾਲ ਕਿਸੇ ਦਾ ਬਾਪੂ ਪੜ੍ਹਿਆ, ਕਿਸੇ ਦਾ ਦਾਦਾ ਪੜ੍ਹਿਆ, ਕਿਸੇ ਦਾ ਚਾਚਾ ਮੇਰੇ ਨਾਲ ਪੜ੍ਹਿਆ, ਇਸ ਕਰਕੇ ਮੈਂ ਜਦੋਂ ਵੀ ਜਾਂਦਾ, ਕੋਈ ਕਹਿੰਦਾ ਤਾਊ, ਕੋਈ ਕਹਿੰਦਾ ਬਾਪੂ, ਕੋਈ ਕੁਛ ਕਹਿੰਦਾ, ਬਹੁਤ ਅੱਛਾ ਲੱਗਦਾ। ਛੋਟੇ, ਅੱਜ ਇਸ ਮੌਕੇ ਤੇ ਬਹੁਤ ਬਹੁਤ ਮੁਬਾਰਕਬਾਦ ਬਾਲ ਦਿਵਸ ਤੇ, ਬਹੁਤ ਬਹੁਤ ਧੰਨਵਾਦ ਤੁਹਾਡਾ।
ਸਾਹਿਬ, ਇੱਕ ਲਗਾਤਾਰ ਡਿਮਾਂਡ ਰਹਿੰਦੀ ਹੈ ਬੱਚਿਆਂ ਦੀ ਵੀ, ਮਾਪਿਆਂ ਦੀ ਵੀ, ਟੀਚਰਾਂ ਦੀ ਵੀ ਕਿ ਸਕੂਲ ਅਪਗ੍ਰੇਡ ਹੋਣ, ਫੈਸਿਲਿਟੀ ਦੇ ਵਿੱਚ ਵਾਧਾ ਹੋਏ। ਅੱਜ ਵੀ ਡਿਮਾਂਡ ਆਈ ਹੈ ਕਿ ਫੈਸਿਲਿਟੀ 'ਚ ਵਾਧਾ ਹੋਣ, ਉਸ ਨੂੰ ਲੈ ਕੇ ਸਰਕਾਰ ਤੱਕ ਮੈਸੇਜ ਪਹੁੰਚਾ ਰਹੇ ਹੋ?
ਦੇਖੋ ਛੋਟੇ ਵੀਰ, ਗੱਲ ਇਹ ਹੈ, ਸਭ ਤੋਂ ਪਹਿਲਾਂ ਸਕੂਲ ਆਫ ਐਮੀਨੈਂਸ ਡੇਰਾਬੱਸੀ ਆ ਬਣਿਆ ਜਿੱਥੇ ਮੈਂ ਦਸਵੀਂ ਤੱਕ ਪੜ੍ਹਿਆ। ਇਦੋਂ ਵੱਡੀ ਹੋਰ ਕੀ ਚੀਜ਼ ਹੋਊਗੀ? ਸਕੂਲ ਦੀਆਂ ਡਿਮਾਂਡ ਆਖਰ ਤੱਕ ਕਦੀ ਪੂਰੀਆਂ ਨਹੀਂ ਹੋਣੀਆਂ, ਲੇਕਿਨ ਮੈਂ ਸਕੂਲ ਨੂੰ ਪੂਰਾ ਜ਼ੋਰ ਲਾਉਂਗਾ। ਮੈਂ ਇਸੇ ਕਰਕੇ ਆਸ਼ੂ ਪਨੇਜਾ ਜੀ ਨੂੰ, ਪ੍ਰਧਾਨ ਸਾਹਿਬ ਨੂੰ ਕਿਹਾ ਵੀ ਪਹਿਲੀ ਗੱਲ ਤਾਂ ਸਕੂਲ ਨੂੰ ਸੋਹਣਾ ਬਣਾਵਾਂਗੇ ਜਿੱਥੇ ਅਸੀਂ ਅਸੀਂ ਲੋਕਾਂ ਨੇ ਦਸਵੀਂ ਤੱਕ ਇੱਥੇ education ਆਪਣੀ ਪੂਰੀ ਕੀਤੀ ਹੈ, ਕਿਉਂਕਿ ਇਹਦੇ ਸਕੂਲ ਨਾਲ ਮੇਰਾ ਬਚਪਨ ਬੀਤਿਆ ਹੋਇਆ। ਉਹ ਟਾਟ, ਉਹ ਮੇਜ਼ ਯਾਦ ਆਉਂਦੇ ਨੇ, ਉਹ ਮਾਸਟਰਾਂ ਦੀ ਝਿੜਕ ਯਾਦ ਆਉਂਦੀ ਹੈ, ਉਹ ਮਾਸਟਰਾਂ ਨੇ ਇੱਥੇ ਕੱਛ 'ਚ ਚੁੰਡੀਆਂ ਮਾਰੀਆਂ ਹੋਈਆਂ ਵੀ ਮੈਨੂੰ ਯਾਦ ਆਉਂਦੀਆਂ। ਅੱਜ ਇਸ ਸਕੂਲ ਨੇ ਉੱਥੇ ਪੌੜੀਆਂ ਚੜਾਇਆ ਵਿਧਾਨ ਸਭਾ।
ਅੱਜ ਬੱਚੀਆਂ ਵੀ ਉਡੀਕ ਰਹੀਆਂ ਨੇ ਕਿ ਐਮਐਲਏ ਸਾਹਿਬ ਉਹਨਾਂ ਦੇ ਨਾਲ ਨੱਚਦੇ ਹੋਏ ਨਜ਼ਰ ਆਣ।
ਉਹ ਇੱਕ ਦੇਖੋ ਜੀ, ਹੁਣ ਮੈਂ ਬੁਢਾਪੇ ਵਾਲੇ ਪਾਸੇ। ਅੱਛਾ ਬੇਟੇ।
ਉਹ ਜਿਹੀ ਹੈ ਤੇ ਆ ਤਸਵੀਰਾਂ ਨੇ ਚਿਲਡਰਨਸ ਡੇ ਦੀਆਂ, ਬਾਲ ਦਿਵਸ ਜਿਹੜਾ ਮਨਾਇਆ ਜਾ ਰਿਹਾ ਉਸ ਦੇ ਵਿੱਚ ਜਿਸ ਢੰਗ ਦੇ ਨਾਲ ਤੁਸੀਂ ਦੇਖ ਸਕਦੇ ਹੋ ਕਿ ਬੱਚਿਆਂ ਦੇ ਨਾਲ ਖੁਦ ਜਿਹੜੇ ਹਲਕੇ ਦੇ ਵਿਧਾਇਕ ਨੇ ਉਹ ਜਸ਼ਨ ਮਨਾਉਂਦੇ ਹੋਏ ਨਜ਼ਰ ਆ ਰਹੇ ਨੇ।
ਵਾਹ ਵਾਹ।
ਡੇਰਾਬੱਸੀ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਜਿਸ ਤਰ੍ਹਾਂ ਜਿਸ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਆ ਇੱਕ ਪਾਸੇ ਗਿੱਧਾ ਪੈ ਰਿਹਾ, ਦੂਜੇ ਪਾਸੇ ਐਮਐਲਏ ਸਾਹਿਬ ਬੱਚਿਆਂ ਦੇ ਨਾਲ ਨੇ ਔਰ ਇਸ ਜਸ਼ਨ ਦੇ ਵਿੱਚ ਸ਼ਾਮਲ ਹੋ ਕੇ ਉਹਨਾਂ ਦੇ ਉਤਸ਼ਾਹ ਨੂੰ ਹੋਰ ਦੁੱਗਣਾ ਕਰਦੇ ਹੋਏ ਨਜ਼ਰ ਆ ਰਹੇ ਨੇ। ਤੁਹਾਨੂੰ ਲਗਾਤਾਰ ਅਸੀਂ ਇਸੇ ਤਰ੍ਹਾਂ ਦੀਆਂ ਤਸਵੀਰਾਂ ਵਿਖਾਉਂਦੇ ਰਹਿੰਦੇ ਹਾਂ, ਤੁਸੀਂ ਵੇਖਦੇ ਰਹੋ DainikSavera TV.
ਚੌਦਾਂ ਨਵੰਬਰ ਦਾ ਦਿਨ ਹੈ ਔਰ ਅੱਜ ਸਕੂਲਾਂ ਦੇ ਵਿੱਚ ਬੱਚਿਆਂ ਦੇ ਨਾਲ ਚਿਲਡਰਨਸ ਡੇ ਜਿਹੜਾ ਹੈ, ਉਸ ਨੂੰ ਸੈਲੀਬ੍ਰੇਟ ਕੀਤਾ ਜਾ ਰਿਹਾ ਹੈ। ਅਸੀਂ ਡੇਰਾਬੱਸੀ ਦੇ ਵਿੱਚ ਮੌਜੂਦ ਹਾਂ, ਹਲਕਾ ਦੇ ਵਿਧਾਇਕ ਇੱਥੇ ਮੌਜੂਦ ਹੈ ਔਰ ਬੱਚਿਆਂ ਨਾਲ ਇਸ ਦਿਨ ਨੂੰ ਸੈਲੀਬ੍ਰੇਟ ਕਰ ਰਹੇ ਹਾਂ। ਅੱਜ ਖੁਦ ਵੀ ਭੰਗੜੇ ਪੈ ਰਹੇ ਆ ਐਮਐਲਏ ਸਾਹਿਬ।
ਦੇਖੋ ਜੀ, ਜਿੱਥੇ ਅੱਜ ਅ, ਚਾਚੇ ਨਹਿਰੂ ਕਰਕੇ ਅਸੀਂ ਬਾਲ ਦਿਵਸ ਮਨਾ ਰਹੇ ਹਾਂ, ਉੱਥੇ ਮੇਰੇ ਲਈ ਤਾਂ ਹੋਰ ਵੀ ਵੱਡੀ ਖੁਸ਼ੀ ਦੀ ਗੱਲ ਹੈ ਕਿ ਮੇਰੀ ਪੰਜਾਬ ਸਰਕਾਰ 'ਚ ਇੱਕ ਸਾਡਾ ਐਮਐਲਏ ਸਾਥੀ ਤਰਨਤਾਰਨ ਤੋਂ ਚੁਣ ਕੇ ਆ ਰਿਹਾ। ਮੇਰੇ ਲਈ ਤਾਂ ਡਬਲ ਖੁਸ਼ੀ ਦੀ ਗੱਲ ਹੈ। ਇੱਕ ਪਾਸੇ ਜਿੱਥੇ ਬਾਲ ਦਿਵਸ ਤੇ ਮੈਂ ਆਪਣੇ ਪ੍ਰਿੰਸੀਪਲ ਸਾਹਿਬ ਨੂੰ ਤੇ ਸਟਾਫ ਨੂੰ ਵਧਾਈ ਦਿੰਦਾ, ਬੱਚਿਆਂ ਨੂੰ ਵਧਾਈ ਦਿੰਦਾ, ਉੱਥੇ ਨਗਰ ਡੇਰਾਬੱਸੀ ਹਲਕੇ ਦੇ ਵਾਸੀਆਂ ਨੂੰ ਔਰ ਸਾਰੇ ਪੰਜਾਬ ਦੇ ਨਿਵਾਸੀਆਂ ਨੂੰ ਆਪਣੇ ਵੱਲੋਂ ਇੱਕ ਕੁਇੰਟਲ ਵਧਾਈਆਂ ਦਿੰਦਾ ਕਿ ਤੁਹਾਡੀ ਕਿਰਪਾ ਨਾਲ ਬਹੁਤ ਵੱਡੇ ਮਾਰਜਨ ਨਾਲ ਜਿਹੜੇ ਅਖੌ- ਅਖੌਤੀ ਲੋਕ ਸੀਗੇ, ਜਿਹੜੀ ਮਰਜ਼ੀ ਪਾਰਟੀ ਸੀਗੇ, ਗੋਡਿਆਂ ਪਰਨੇ ਕਰਕੇ ਐਤਕੀ ਟੇਢੇ ਕਰਕੇ ਥੱਲੇ ਪਾਤੇ। ਪੰਜਾਬ ਦੇ ਲੋਕਾਂ ਨੂੰ ਸਲਾਮ ਕਰਦਾ।
ਐਮਐਲਏ ਸਾਹਿਬ, ਕਹਿੰਦੇ ਇਸ ਸਕੂਲ ਦੇ ਨਾਲ ਨਾਤਾ ਹੈਗਾ ਤੁਹਾਡਾ, ਪੁਰਾਣਾ ਰਿਸ਼ਤਾ ਹੈਗਾ ਇਸ ਸਕੂਲ ਦੇ ਨਾਲ।
ਛੋਟੇ ਵੀਰਾ, ਹਰੀਆਂ ਕਲੀਆਂ ਹਰੇ ਦਰਖਤ, ਇਹਨਾਂ ਥੱਲੇ ਮੈਂ ਬਚਪਨ 'ਚ ਇਸੇ ਸਕੂਲ 'ਚ ਦਸਵੀਂ ਤੱਕ ਪੜ੍ਹਿਆ। ਪਰਾਗਪੁਰ ਪੰਜਵੀਂ ਕੀਤੀ ਤੇ ਦਸਵੀਂ ਕੀਤੀ ਆ, ਨਾਲ ਹੀ ਕਾਲਜ ਹੈ ਜਿੱਥੇ ਬਾਅਦ ਮੈਂ ਗ੍ਰੈਜੂਏਸ਼ਨ ਕੀਤੀ ਆ। ਔਰ ਮੈਨੂੰ ਇਸ ਗੱਲ ਦੀ ਖੁਸ਼ੀ ਹੈ, ਪੰਜਾਬ 'ਚ ਵਿਧਾਨ ਸਭਾ ਜਦੋਂ ਮੈਂ ਗਿਆ, ਪੰਜਾਬ ਦਾ ਮੈਂ ਪਹਿਲਾ ਐਮਐਲਏ ਸੀ ਉੱਥੇ ਕਾਲਜ 'ਚ ਬੀਏ ਕਰਕੇ ਉੱਥੇ ਡਿਗਰੀ ਵੰਡਣ ਗਿਆ। ਇਸ ਕਰਕੇ ਬੱਚੇ ਜਿਨ੍ਹਾਂ ਦੇ ਨਾਲ ਕਿਸੇ ਦਾ ਬਾਪੂ ਪੜ੍ਹਿਆ, ਕਿਸੇ ਦਾ ਦਾਦਾ ਪੜ੍ਹਿਆ, ਕਿਸੇ ਦਾ ਚਾਚਾ ਮੇਰੇ ਨਾਲ ਪੜ੍ਹਿਆ, ਇਸ ਕਰਕੇ ਮੈਂ ਜਦੋਂ ਵੀ ਜਾਂਦਾ, ਕੋਈ ਕਹਿੰਦਾ ਤਾਊ, ਕੋਈ ਕਹਿੰਦਾ ਬਾਪੂ, ਕੋਈ ਕੁਛ ਕਹਿੰਦਾ, ਬਹੁਤ ਅੱਛਾ ਲੱਗਦਾ। ਛੋਟੇ, ਅੱਜ ਇਸ ਮੌਕੇ ਤੇ ਬਹੁਤ ਬਹੁਤ ਮੁਬਾਰਕਬਾਦ ਬਾਲ ਦਿਵਸ ਤੇ, ਬਹੁਤ ਬਹੁਤ ਧੰਨਵਾਦ ਤੁਹਾਡਾ।
ਸਾਹਿਬ, ਇੱਕ ਲਗਾਤਾਰ ਡਿਮਾਂਡ ਰਹਿੰਦੀ ਹੈ ਬੱਚਿਆਂ ਦੀ ਵੀ, ਮਾਪਿਆਂ ਦੀ ਵੀ, ਟੀਚਰਾਂ ਦੀ ਵੀ ਕਿ ਸਕੂਲ ਅਪਗ੍ਰੇਡ ਹੋਣ, ਫੈਸਿਲਿਟੀ ਦੇ ਵਿੱਚ ਵਾਧਾ ਹੋਏ। ਅੱਜ ਵੀ ਡਿਮਾਂਡ ਆਈ ਹੈ ਕਿ ਫੈਸਿਲਿਟੀ 'ਚ ਵਾਧਾ ਹੋਣ, ਉਸ ਨੂੰ ਲੈ ਕੇ ਸਰਕਾਰ ਤੱਕ ਮੈਸੇਜ ਪਹੁੰਚਾ ਰਹੇ ਹੋ?
ਦੇਖੋ ਛੋਟੇ ਵੀਰ, ਗੱਲ ਇਹ ਹੈ, ਸਭ ਤੋਂ ਪਹਿਲਾਂ ਸਕੂਲ ਆਫ ਐਮੀਨੈਂਸ ਡੇਰਾਬੱਸੀ ਆ ਬਣਿਆ ਜਿੱਥੇ ਮੈਂ ਦਸਵੀਂ ਤੱਕ ਪੜ੍ਹਿਆ। ਇਦੋਂ ਵੱਡੀ ਹੋਰ ਕੀ ਚੀਜ਼ ਹੋਊਗੀ? ਸਕੂਲ ਦੀਆਂ ਡਿਮਾਂਡ ਆਖਰ ਤੱਕ ਕਦੀ ਪੂਰੀਆਂ ਨਹੀਂ ਹੋਣੀਆਂ, ਲੇਕਿਨ ਮੈਂ ਸਕੂਲ ਨੂੰ ਪੂਰਾ ਜ਼ੋਰ ਲਵਾਂਗਾ। ਮੈਂ ਇਸੇ ਕਰਕੇ ਆਸ਼ੂ ਪਨੇਜਾ ਜੀ ਨੂੰ, ਪ੍ਰਧਾਨ ਸਾਹਿਬ ਨੂੰ ਕਿਹਾ ਵੀ ਪਹਿਲੀ ਗੱਲ ਤਾਂ ਸਕੂਲ ਨੂੰ ਸੋਹਣਾ ਬਣਾਵਾਂਗੇ ਜਿੱਥੇ ਅਸੀਂ ਅਸੀਂ ਲੋਕਾਂ ਨੇ ਦਸਵੀਂ ਤੱਕ ਇੱਥੇ education ਆਪਣੀ ਪੂਰੀ ਕੀਤੀ ਹੈ, ਕਿਉਂਕਿ ਇਹਦੇ ਸਕੂਲ ਨਾਲ ਮੇਰਾ ਬਚਪਨ ਬੀਤਿਆ ਹੋਇਆ। ਉਹ ਟਾਟ, ਉਹ ਮੇਜ਼ ਯਾਦ ਆਉਂਦੇ ਨੇ, ਉਹ ਮਾਸਟਰਾਂ ਦੀ ਝਿੜਕ ਯਾਦ ਆਉਂਦੀ ਹੈ, ਉਹ ਮਾਸਟਰਾਂ ਨੇ ਇੱਥੇ ਕਾਛੇ 'ਚ ਚੁੰਡੀਆਂ ਮਾਰੀਆਂ ਹੋਈਆਂ ਵੀ ਮੈਨੂੰ ਯਾਦ ਆਉਂਦੀਆਂ। ਅੱਜ ਇਸ ਸਕੂਲ ਨੇ ਉੱਥੇ ਪੌੜੀਆਂ ਚੜਾਇਆ ਵਿਧਾਨ ਸਭਾ।
ਅੱਜ ਬੱਚੀਆਂ ਵੀ ਉਡੀਕ ਰਹੀਆਂ ਨੇ ਕਿ ਐਮਐਲਏ ਸਾਹਿਬ ਉਹਨਾਂ ਦੇ ਨਾਲ ਨੱਚਦੇ ਹੋਏ ਨਜ਼ਰ ਆਣ।
ਉਹ ਇੱਕ ਦੇਖੋ ਜੀ, ਹੁਣ ਮੈਂ ਬੁਢਾਪੇ ਵਾਲੇ ਪਾਸੇ। ਅੱਛਾ ਬੇਟੇ ਵਾਹ ਵਾਹ।
ਉਹ ਜਿਹੀ ਹੈ ਅੱਜ ਤੇ। ਆ ਤਸਵੀਰਾਂ ਨੇ ਚਿਲਡਰਨਸ ਡੇ ਦੀਆਂ, ਬਾਲ ਦਿਵਸ ਜਿਹੜਾ ਮਨਾਇਆ ਜਾ ਰਿਹਾ ਉਸ ਦੇ ਵਿੱਚ ਜਿਸ ਢੰਗ ਦੇ ਨਾਲ ਤੁਸੀਂ ਦੇਖ ਸਕਦੇ ਹੋ ਕਿ ਬੱਚਿਆਂ ਦੇ ਨਾਲ ਖੁਦ ਜਿਹੜੇ ਹਲਕੇ ਦੇ ਵਿਧਾਇਕ ਨੇ ਉਹ ਜਸ਼ਨ ਮਨਾਉਂਦੇ ਹੋਏ ਨਜ਼ਰ ਆ ਰਹੇ ਨੇ। ਡੇਰਾਬੱਸੀ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਜਿਸ ਤਰ੍ਹਾਂ ਜਿਸ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਆ ਇੱਕ ਪਾਸੇ ਗਿੱਧਾ ਪੈ ਰਿਹਾ, ਦੂਜੇ ਪਾਸੇ ਐਮਐਲਏ ਸਾਹਿਬ ਬੱਚਿਆਂ ਦੇ ਨਾਲ ਨੇ ਔਰ ਇਸ ਜਸ਼ਨ ਦੇ ਵਿੱਚ ਸ਼ਾਮਲ ਹੋ ਕੇ ਉਹਨਾਂ ਦੇ ਉਤਸ਼ਾਹ ਨੂੰ ਹੋਰ ਦੁੱਗਣਾ ਕਰਦੇ ਹੋਏ ਨਜ਼ਰ ਆ ਰਹੇ ਨੇ। ਤੁਹਾਨੂੰ ਲਗਾਤਾਰ ਅਸੀਂ ਇਸੇ ਤਰ੍ਹਾਂ ਦੀਆਂ ਤਸਵੀਰਾਂ ਵਿਖਾਉਂਦੇ ਰਹਿੰਦੇ ਹਾਂ, ਤੁਸੀਂ ਵੇਖਦੇ ਰਹੋ DainikSavera ਟੀਵੀ। ਚੌਦਾਂ ਨਵੰਬਰ ਦਾ ਦਿਨ ਹੈ ਔਰ ਅੱਜ ਸਕੂਲਾਂ ਦੇ ਵਿੱਚ ਬੱਚਿਆਂ ਦੇ ਨਾਲ ਚਿਲਡਰਨਸ ਡੇ ਜਿਹੜਾ ਹੈ, ਉਸ ਨੂੰ ਸੈਲੀਬ੍ਰੇਟ ਕੀਤਾ ਜਾ ਰਿਹਾ ਹੈ। ਅਸੀਂ ਡੇਰਾਬੱਸੀ ਦੇ ਵਿੱਚ ਮੌਜੂਦ ਹਾਂ, ਹਲਕਾ ਦੇ ਵਿਧਾਇਕ ਇੱਥੇ ਮੌਜੂਦ ਹੈ ਔਰ ਬੱਚਿਆਂ ਨਾਲ ਇਸ ਦਿਨ ਨੂੰ ਸੈਲੀਬ੍ਰੇਟ ਕਰ ਰਹੇ ਹਾਂ। ਅੱਜ ਖੁਦ ਵੀ ਭੰਗੜੇ ਪੈ ਰਹੇ ਆ ਐਮਐਲਏ ਸਾਹਿਬ।
ਦੇਖੋ ਜੀ, ਜਿੱਥੇ ਅੱਜ ਅ, ਚਾਚੇ ਨਹਿਰੂ ਕਰਕੇ ਅਸੀਂ ਬਾਲ ਦਿਵਸ ਮਨਾ ਰਹੇ ਹਾਂ। ਉੱਥੇ ਮੇਰੇ ਲਈ ਤਾਂ ਹੋਰ ਵੀ ਵੱਡੀ ਖੁਸ਼ੀ ਦੀ ਗੱਲ ਹੈ ਕਿ ਮੇਰੀ ਪੰਜਾਬ ਸਰਕਾਰ 'ਚ ਇੱਕ ਸਾਡਾ ਐਮਐਲਏ ਸਾਥੀ ਤਰਨਤਾਰਨ ਤੋਂ ਚੁਣ ਕੇ ਆ ਰਿਹਾ। ਮੇਰੇ ਲਈ ਤਾਂ ਡਬਲ ਖੁਸ਼ੀ ਦੀ ਗੱਲ ਹੈ। ਇੱਕ ਪਾਸੇ ਜਿੱਥੇ ਬਾਲ ਦਿਵਸ ਤੇ ਮੈਂ ਆਪਣੇ ਪ੍ਰਿੰਸੀਪਲ ਸਾਹਿਬ ਨੂੰ ਤੇ ਸਟਾਫ ਨੂੰ ਵਧਾਈ ਦਿੰਦਾ, ਬੱਚਿਆਂ ਨੂੰ ਵਧਾਈ ਦਿੰਦਾ, ਉੱਥੇ ਨਗਰ ਡੇਰਾਬੱਸੀ ਹਲਕੇ ਦੇ ਵਾਸੀਆਂ ਨੂੰ ਔਰ ਸਾਰੇ ਪੰਜਾਬ ਦੇ ਨਿਵਾਸੀਆਂ ਨੂੰ ਆਪਣੇ ਵੱਲੋਂ ਇੱਕ ਕੁਇੰਟਲ ਵਧਾਈਆਂ ਦਿੰਦਾ ਕਿ ਤੁਹਾਡੀ ਕਿਰਪਾ ਨਾਲ ਬਹੁਤ ਵੱਡੇ ਮਾਰਜਨ ਨਾਲ ਜਿਹੜੇ ਅਖੌ- ਅਖੌਤੀ ਲੋਕ ਸੀਗੇ, ਜਿਹੜੀ ਮਰਜ਼ੀ ਪਾਰਟੀ ਸੀਗੇ, ਗੋਡਿਆਂ ਪਰਨੇ ਕਰਕੇ ਐਤਕੀ ਟੇਢੇ ਕਰਕੇ ਥੱਲੇ ਪਾਤੇ। ਪੰਜਾਬ ਦੇ ਲੋਕਾਂ ਨੂੰ ਸਲਾਮ ਕਰਦਾ।
ਐਮਐਲਏ ਸਾਹਿਬ, ਕਹਿੰਦੇ ਇਸ ਸਕੂਲ ਦੇ ਨਾਲ ਨਾਤਾ ਹੈਗਾ ਤੁਹਾਡਾ, ਪੁਰਾਣਾ ਰਿਸ਼ਤਾ ਹੈਗਾ ਇਸ ਸਕੂਲ ਦੇ ਨਾਲ।
ਛੋਟੇ ਵੀਰਾ, ਹਰੀਆਂ ਕਲੀਆਂ ਹਰੇ ਦਰਖਤ, ਇਹਨਾਂ ਥੱਲੇ ਮੈਂ ਬਚਪਨ 'ਚ ਇਸੇ ਸਕੂਲ 'ਚ ਦਸਵੀਂ ਤੱਕ ਪੜ੍ਹਿਆ। ਪਰਾਗਪੁਰ ਪੰਜਵੀਂ ਕੀਤੀ ਤੇ ਦਸਵੀਂ ਕੀਤੀ ਆ, ਨਾਲ ਹੀ ਕਾਲਜ ਹੈ ਜਿੱਥੇ ਬਾਅਦ ਮੈਂ ਗ੍ਰੈਜੂਏਸ਼ਨ ਕੀਤੀ ਆ। ਔਰ ਮੈਨੂੰ ਇਸ ਗੱਲ ਦੀ ਖੁਸ਼ੀ ਹੈ, ਪੰਜਾਬ 'ਚ ਵਿਧਾਨ ਸਭਾ ਜਦੋਂ ਮੈਂ ਗਿਆ, ਪੰਜਾਬ ਦਾ ਮੈਂ ਪਹਿਲਾ ਐਮਐਲਏ ਸੀ ਉੱਥੇ ਕਾਲਜ 'ਚ ਬੀਏ ਕਰਕੇ ਉੱਥੇ ਡਿਗਰੀ ਵੰਡਣ ਗਿਆ। ਇਸ ਕਰਕੇ ਬੱਚੇ ਜਿਨ੍ਹਾਂ ਦੇ ਨਾਲ ਕਿਸੇ ਦਾ ਬਾਪੂ ਪੜ੍ਹਿਆ, ਕਿਸੇ ਦਾ ਦਾਦਾ ਪੜ੍ਹਿਆ, ਕਿਸੇ ਦਾ ਚਾਚਾ ਮੇਰੇ ਨਾਲ ਪੜ੍ਹਿਆ, ਇਸ ਕਰਕੇ ਮੈਂ ਜਦੋਂ ਵੀ ਜਾਂਦਾ, ਕੋਈ ਕਹਿੰਦਾ ਤਾਊ, ਕੋਈ ਕਹਿੰਦਾ ਬਾਪੂ, ਕੋਈ ਕੁਛ ਕਹਿੰਦਾ, ਬਹੁਤ ਅੱਛਾ ਲੱਗਦਾ। ਛੋਟੇ ਅੱਜ ਇਸ ਮੌਕੇ ਤੇ ਬਹੁਤ ਬਹੁਤ ਮੁਬਾਰਕਬਾਦ ਬਾਲ ਦਿਵਸ ਤੇ, ਬਹੁਤ ਬਹੁਤ ਧੰਨਵਾਦ ਤੁਹਾਡਾ।
ਐਮਐਲਏ ਸਾਹਿਬ, ਇੱਕ ਲਗਾਤਾਰ ਡਿਮਾਂਡ ਰਹਿੰਦੀ ਹੈ ਬੱਚਿਆਂ ਦੀ ਵੀ, ਮਾਪਿਆਂ ਦੀ ਵੀ, ਟੀਚਰਾਂ ਦੀ ਵੀ ਕਿ ਸਕੂਲ ਅਪਗ੍ਰੇਡ ਹੋਣ, ਫੈਸਿਲਿਟੀ ਦੇ ਵਿੱਚ ਵਾਧਾ ਹੋਏ। ਅੱਜ ਵੀ ਡਿਮਾਂਡ ਆਈ ਹੈ ਕਿ ਫੈਸਿਲਿਟੀ 'ਚ ਵਾਧਾ ਹੋਣ, ਉਸ ਨੂੰ ਲੈ ਕੇ ਸਰਕਾਰ ਤੱਕ ਮੈਸੇਜ ਪਹੁੰਚਾ ਰਹੇ ਹੋ?
ਛੋਟੇ ਵੀਰ, ਦੇਖੋ ਛੋਟੇ ਵੀਰ, ਗੱਲ ਇਹ ਹੈ, ਸਭ ਤੋਂ ਪਹਿਲਾਂ ਸਕੂਲ ਆਫ ਐਮੀਨੈਂਸ ਡੇਰਾਬੱਸੀ ਆ ਬਣਿਆ ਜਿੱਥੇ ਮੈਂ ਦਸਵੀਂ ਤੱਕ ਪੜ੍ਹਿਆ। ਇਦੋਂ ਵੱਡੀ ਹੋਰ ਕੀ ਚੀਜ਼ ਹੋਊਗੀ? ਸਕੂਲ ਦੀਆਂ ਡਿਮਾਂਡ ਆਖਰ ਤੱਕ ਕਦੀ ਪੂਰੀਆਂ ਨਹੀਂ ਹੋਣੀਆਂ, ਲੇਕਿਨ ਮੈਂ ਸਕੂਲ ਨੂੰ ਪੂਰਾ ਜ਼ੋਰ ਲਾਉਂਗਾ। ਮੈਂ ਇਸੇ ਕਰਕੇ ਆਸ਼ੂ ਪਨੇਜਾ ਜੀ ਨੂੰ, ਪ੍ਰਧਾਨ ਸਾਹਿਬ ਨੂੰ ਕਿਹਾ ਵੀ ਪਹਿਲੀ ਗੱਲ ਤਾਂ ਸਕੂਲ ਨੂੰ ਸੋਹਣਾ ਬਣਾਵਾਂਗੇ ਜਿੱਥੇ ਅਸੀਂ ਅਸੀਂ ਲੋਕਾਂ ਨੇ ਦਸਵੀਂ ਤੱਕ ਇੱਥੇ education ਆਪਣੀ ਪੂਰੀ ਕੀਤੀ ਹੈ, ਕਿਉਂਕਿ ਇਹਦੇ ਸਕੂਲ ਨਾਲ ਮੇਰਾ ਬਚਪਨ ਬੀਤਿਆ ਹੋਇਆ। ਉਹ ਟਾਟ, ਉਹ ਮੇਜ਼ ਯਾਦ ਆਉਂਦੇ ਨੇ, ਉਹ ਮਾਸਟਰਾਂ ਦੀ ਝਿੜਕ ਯਾਦ ਆਉਂਦੀ ਹੈ, ਉਹ ਮਾਸਟਰਾਂ ਨੇ ਇੱਥੇ ਕੱਛ 'ਚ ਚੁੰਡੀਆਂ ਮਾਰੀਆਂ ਹੋਈਆਂ ਵੀ ਮੈਨੂੰ ਯਾਦ ਆਉਂਦੀਆਂ। ਅੱਜ ਇਸ ਸਕੂਲ ਨੇ ਉੱਥੇ ਪੌੜੀਆਂ ਚੜਾਇਆ ਵਿਧਾਨ ਸਭਾ।
ਅੱਜ ਬੱਚੀਆਂ ਵੀ ਉਡੀਕ ਰਹੀਆਂ ਨੇ ਕਿ ਐਮਐਲਏ ਸਾਹਿਬ ਉਹਨਾਂ ਦੇ ਨਾਲ ਨੱਚਦੇ ਹੋਏ ਨਜ਼ਰ ਆਣ।
ਉਹ ਇੱਕ ਦੇਖੋ ਜੀ, ਹੁਣ ਮੈਂ ਬੁਢਾਪੇ ਵਾਲੇ ਪਾਸੇ। ਅੱਛਾ ਬੇਟੇ, ਵਾਹ ਵਾਹ।
ਉਹ ਜਿਹੀ ਹੈ ਅੱਜ ਤੇ। ਆਹ ਤਸਵੀਰਾਂ ਨੇ ਚਿਲਡਰਨਸ ਡੇ ਦੀਆਂ, ਬਾਲ ਦਿਵਸ ਜਿਹੜਾ ਮਨਾਇਆ ਜਾ ਰਿਹਾ ਉਸ ਦੇ ਵਿੱਚ ਜਿਸ ਢੰਗ ਦੇ ਨਾਲ ਤੁਸੀਂ ਦੇਖ ਸਕਦੇ ਹੋ ਕਿ ਬੱਚਿਆਂ ਦੇ ਨਾਲ ਖੁਦ ਜਿਹੜੇ ਹਲਕੇ ਦੇ ਵਿਧਾਇਕ ਨੇ ਉਹ ਜਸ਼ਨ ਮਨਾਉਂਦੇ ਹੋਏ ਨਜ਼ਰ ਆ ਰਹੇ ਨੇ। ਡੇਰਾਬੱਸੀ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਜਿਸ ਤਰ੍ਹਾਂ ਜਿਸ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਆ ਇੱਕ ਪਾਸੇ ਗਿੱਧਾ ਪੈ ਰਿਹਾ, ਦੂਜੇ ਪਾਸੇ ਐਮਐਲਏ ਸਾਹਿਬ ਬੱਚਿਆਂ ਦੇ ਨਾਲ ਨੇ ਔਰ ਇਸ ਜਸ਼ਨ ਦੇ ਵਿੱਚ ਸ਼ਾਮਲ ਹੋ ਕੇ ਉਹਨਾਂ ਦੇ ਉਤਸ਼ਾਹ ਨੂੰ ਹੋਰ ਦੁੱਗਣਾ ਕਰਦੇ ਹੋਏ ਨਜ਼ਰ ਆ ਰਹੇ ਨੇ। ਤੁਹਾਨੂੰ ਲਗਾਤਾਰ ਅਸੀਂ ਇਸੇ ਤਰ੍ਹਾਂ ਦੀਆਂ ਤਸਵੀਰਾਂ ਵਿਖਾਉਂਦੇ ਰਹਿੰਦੇ ਹਾਂ, ਤੁਸੀਂ ਵੇਖਦੇ ਰਹੋ DainikSavera TV.